ਟੇਢੀ ਪਾਗ ਟੇਢੇ ਚੱਲੇ ਲਾਗੇ ਵੀਰੇ ਖਾਨ।
ਟੇਢੀ ਪੱਗ ਕਰ ਲਈ,
ਟੇਢੀ ਪਾਗ ਟੇਢੇ ਚੱਲੇ
ਟੇਢੇ ਚੱਲਦੇ ਹੋ
ਲਾਗੇ ਵੀਰੇ,
ਹਾਂ,
ਟੇਢੇ ਚੱਲੇ ਲਾਗੇ ਵੀਰੇ ਖਾਨ।
ਲਾਗੇ ਵੀਰੇ ਖਾਨ ਐ ਟੇਢੀ ਪੱਗ ਜਾਣ ਕੇ ਰੱਖਦੇ ਨੇ ਵੀ ਅਸੀਂ ਬੜੇ ਬਹਾਦਰ ਲੱਗੀਏ। ਵੀਰੇ ਬਹਾਦਰ ਹੁੰਦੇ। ਖਾਨ, ਖਾਨ ਉਹ ਮੁਸਲਮਾਨ ਨੇ ਨਾ, ਉਸ ਵੇਲੇ ਖਾਨ ਸੀਗੇ ਨਾ। ਖਾਨ ਕਹਿੰਦੇ ਨੇ ਸਰਦਾਰ ਨੂੰ, ਜਿਵੇਂ ਆਪਣੇ ਸਰਦਾਰ ਲਫ਼ਜ਼ ਆ ਨਾ, ਉਹ ਖਾਨ ਕਹਿੰਦੇ ਨੇ। ਬਲਕਿ ਖਾਨ ਤੋਂ ਵੀ ਸਰਦਾਰ ਉੱਪਰ ਹੈ ਲਫ਼ਜ਼। ਖਾਨਾਂ ਦਾ ਜਿਹੜਾ ਸਰਗੁਣਾ ਹੁੰਦਾ ਨਾ, ਖਾਨਾਂ ਦਾ, ਉਹ ਸਰਦਾਰ ਹੁੰਦਾ। ਹਾਂ,
ਭਉ ਭਗਤੀ ਸਿਉ ਕਾਜ ਨ ਕਛੂਐ ਮੇਰੋ ਕਾਮ ਦੀਵਾਨ।
ਖਾਨ ਤਾਂ ਯੋਧੇ ਨੂੰ, ਸੂਰਮੇ ਨੂੰ ਕਹਿੰਦੇ ਨੇ ਵੈਸੇ। ਖਾਨ ਸਾਹਿਬ ਜਿਹੜਾ ਯੋਧਾ ਹੋਵੇ, ਸੂਰਮਾ ਹੋਵੇ, ਕਹਾਉਂਦਾ ਹੋਵੇ ਆਪਣੇ ਆਪ, ਪਿੱਛੇ ਨਾ ਹਟੇ, ਮੌਤ ਤੋਂ ਭੈ ਨਾ ਖਾਵੇ। ਸਰਦਾਰ ਉਹਨਾਂ ਦਾ ਵੀ, ਸਰਦਾਰ ਉਹਨਾਂ ਤੋਂ ਵੀ ਅੱਗੇ ਹੁੰਦਾ ਇਹਨਾਂ ਦਾ। ਪਠਾਣਾ ਜੇ ਹੁੰਦੇ ਸੀ ਸਰਦਾਰ ਵੀ ਹੈ। ਸਿੱਖਾਂ ਦੇ ਵਿੱਚ ਤਾਂ ਸਰਦਾਰ ਇਹ ਜਾਣ ਕੇ ਇਹ ਕਹਾਏ ਨੇ, ਮਿਸਲਾਂ ਵਾਲੇ ਸਰਦਾਰ ਕਹਾਏ ਨੇ। ਖਾਲਸੇ ਨੇ ਸਰਦਾਰੀ ਲਫ਼ਜ਼ ਨਹੀਂ ਬਣਨ ਦਿੱਤਾ ਆਪਣੇ ਅੰਦਰ। ਇਹ ਤਾਂ ਅਕਾਲੀ ਸਰਦਾਰ ਕਹਿੰਦੇ ਨੇ, ਨਿਹੰਗ ਸਿੰਘ ਕਿਸੇ ਨੂੰ ਸਰਦਾਰ ਨਹੀਂ ਕਹਿੰਦੇ ਆਪਣੇ ਆਪ ਨੂੰ। ਉਹ ਤਾਂ ਬੁਰਾ ਸਮਝਦੇ ਨੇ ਸਰਦਾਰ ਲਫ਼ਜ਼। ਸਰਦਾਰ ਤਾਂ ਹੰਕਾਰ ਦਾ ਪ੍ਰਤੀਕ ਹੈ, ਜਥੇਦਾਰ ਕਹਿੰਦੇ ਸੀ। ਸਾਡਾ ਗੁਰਮਤਿ ਦਾ ਜਥੇਦਾਰ ਲਫ਼ਜ਼ ਸਰਦਾਰ ਨਹੀਂ ਹੈਗਾ। ਵੀਰੇ ਖਾਨ ਲਿਖਿਆ, ਉਹ ਮੁਸਲਮਾਨ ਨੇ ਜਿਹੜੇ ਸਰਦਾਰ ਨੇ। ਲਾਗੇ ਖਾਨ ਜਿਹੜੇ ਸਰਦਾਰ ਕਹਾਉਂਦੇ ਨੇ ਮੁਸਲਮਾਨ ਨੇ, ਸਿੱਖਾਂ ਨੇ ਨਹੀਂ।
ਭਉ
ਉਹ ਤਾਂ ਹੰਕਾਰੀ ਨੇ। ਸਰਦਾਰ ਨੂੰ ਕਹਾਉਂਦੇ ਸੀ, ਕਹਾਈ ਜਾਣ, ਸਾਡੇ ਤਾਂ ਨੇ। ਜਾਂ ਖਾਲਸਾ, ਖਾਲਸੇ ਤੋਂ ਬੜਾ ਲਫ਼ਜ਼ ਨਹੀਂ ਹੈ ਸਰਦਾਰ। ਖਾਲਸੇ ਤੋਂ ਬੜਾ ਕੋਈ ਸ਼ਬਦ ਨਹੀਂ ਹੈ ਉੱਪਰ। ਸਿੰਘ ਤੋਂ ਬੜਾ ਕੋਈ ਸ਼ਬਦ ਨਹੀਂ ਹੈ। ਸਿੰਘ ਤੋਂ ਬੜਾ ਕੋਈ ਸ਼ਬਦ ਹੀ ਨਹੀਂ ਹੈ।